ਤੇ ਤਾਂ ਚੜ ਜਾਂਦੀਆਂ ਆਪਾਂ ਨੂੰ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਉੱਤੇ ਚੜਾਉਣੇ ਨੂੰ। ਆਹ ਵੀ ਨਾਲੇ ਤੋਰੀਆਂ ਲੰਮੀਆਂ ਲੰਕ ਲੰਕ ਕੇ ਉੱਤੇ ਐਂ ਛੱਤ ਪੈ ਗਈ। ਥੱਲੇ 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 ਤੋੜੀ ਜਾਂਦੇ ਆ ਤੇ ਹੌਲੀ ਹੌਲੀ ਹੁਣ ਆ ਚੜਨ ਲੱਗ ਗਈਆਂ ਨੇ ਉੱਚੇ ਵਿੱਚ। ਆਹ ਤੋਰੀਆਂ ਨੇ ਇਹ ਹੁਣ ਮੰਨ ਲਾ ਇੱਕ ਨੂੰ ਹੀ 2-3 ਕਿਲੋ ਤੋਰੀਆਂ ਲੱਗੀਆਂ ਪਈਆਂ। ਆਹ ਹਜੇ ਬੱਲ ਕਿੱਡੀ ਕੁ, ਐਡੀ ਕੁ ਬੱਲ ਹੈ।
ਗੇਤੀਆਂ ਨਾਲ।
ਅਗੇਤੀ ਤੇ ਨਾਲੇ ਆਵੇ ਨਾਲੇ ਆਪਾਂ ਰੇਹ ਨਹੀਂ ਪਾਉਂਦੇ ਇਹਦੇ ਚ,
ਆਹ ਤਰੀਕਾ। ਹਾਂ, ਜਾਲ।
ਪਾਣੀ ਲੱਗਦੀਆਂ ਨੇ ਉੱਤੇ ਜਾਲ ਤੇ ਨਾ ਬਹੁਤ ਵਧੀਆ ਲੱਗਦੀਆਂ। ਕਿੰਨੀ ਕਿੰਨੀਆਂ ਹਰੇਕ ਨੂੰ ਤੁਹਾਨੂੰ ਵੇਖੀ ਜਾਏ ਨਿੱਕੀਆਂ ਨਿੱਕੀਆਂ ਬੱਲਾਂ, ਬੱਲ ਦਾ ਭਾਰ ਘੱਟ, ਤੋਰੀਆਂ ਦਾ ਬਲ।
ਉਹ
ਆਹ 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 ਕਿੰਨੀਆਂ ਲੱਗੀਆਂ ਪਈਆਂ ਨੇ।
ਹੂੰ
ਹਾਂ, ਗਾਂ ਦੀ ਤਾਂ ਕੋਈ ਐ ਜੀ ਬੱਲ ਹੀ ਹੈ ਨਹੀਂ ਜਿਹਨੂੰ ਤੋਰੀ ਨਾ ਹੋਊਗੀ ਯਾਰ। ਕੋਈ ਰੇਹ ਨਹੀਂ ਭਾਈ। ਹਾਂ, ਬਣੀਆਂ ਪਈਆਂ ਤੋਰੀਆਂ
ਹੂੰ, ਉਹ ਕਿੰਨੀਆਂ ਪਈਆਂ।
ਕੁਆਂਟਲ ਹਿਸਾਬ ਨਾਲ ਨਿਕਲਦੀਆਂ।
ਹੂੰ।
ਜਾਲ ਤੇ ਇੱਕ ਤਾਂ ਤੋੜਨੀ ਸੌਖੀ ਹੈ। ਇਹ ਜਾਲ ਜਦੋਂ ਹੁੰਦਾ ਉੱਤੇ ਛਾਂ ਆ ਜਾਂਦੀ ਹੈ, ਪਾਣੀ ਦੀ ਵੀ ਘੱਟ ਲੋੜ ਪੈਂਦੀ ਵੀ ਛਾਂ ਹੋ ਗਈ। ਬੰਦੇ ਦੁਪਹਿਰੇ ਤੋੜੀ ਜਾਣ, ਸ਼ਾਮ ਨੂੰ ਤੋੜੀ ਜਾਣ, ਕਦੋਂ ਵੀ ਤੋੜਨ ਵਾਲਾ ਬੰਦਾ ਵੀ ਸੌਖਾ ਤੇ ਊਂ ਥੱਲੇ ਪਾਣੀ ਦਾ ਬੈੱਡ ਬਣਾਏ ਹੋਏ। ਇਹ ਹੋਣਗੇ 2.5 ਏਕੜ, 2.5 ਏਕੜ ਆ ਇਹ। ਤੇ ਹੁਣ ਆ ਵਧੀਆ ਤਿੰਨ ਚੌਥਾ ਸਾਲ ਹੋ ਗਿਆ ਆਪਾਂ ਨੂੰ ਲਾਉਂਦੇ ਨੂੰ।
ਹਾਂ।
ਕੋਈ ਵੀ ਇਹ ਜੀ ਕਦੇ ਹੋਈ ਨਹੀਂ ਵੀ ਆਪਾਂ ਨੂੰ ਇਹਨੇ ਚੰਗੇ ਰੁਪਈਏ ਬਣਾਉਂਦੇ। ਹੁਣ ਰੁਪਈਏ ਤਾਂ ਕੀ ਦੱਸੀਏ, ਪਰ ਚੰਗੇ ਦੂਜੀਆਂ ਤਿੰਨ ਫਸਲਾਂ ਤੇ ਇਹ ਇੱਕ ਖੱਲੀ, ਇਹ ਵੇਖ ਲਓ ਹੁਣ ਇਹ ਬਣਦੇ ਬਹੁਤ ਵਧੀਆ।
ਹੁਣ ਉਹ ਆਪਣਾ।
ਆ ਜਾਲ ਜੀ ਉਹ ਵੀ ਮਾਲੀ ਲੱਗਿਆ ਪਿਆ ਤਾਂ ਚੜਾਈ ਜਾਂਦਾ ਆਪਣਾ ਬੰਦਾ ਨਾ ਕੁਛ ਨੀ। ਵੱਡੀ ਗੱਲ ਤਾਂ ਰੇਹ ਸਪਰੇਅ ਦੀ ਹੈ, ਜਮੇ ਕੱਲਾ ਪਾਣੀ ਪਾਣੀ ਤੇ ਹੱਥਾਂ ਦੀ ਮਿਹਨਤ ਹੈ, ਕੋਈ ਖਰਚਾ ਨਹੀਂ। ਆ ਇੱਕ ਵਾਰੀ ਜਾਲ ਲਾਤਾ, ਪਿੱਲਰ ਲਾਤਾ, ਇਹਨੂੰ 4 ਸਾਲ ਹੋ ਗਏ। ਕੁਛ ਨਹੀਂ ਕਰਨਾ, 1 ਰੁਪਈਏ ਦਾ ਖਰਚਾ ਨਹੀਂ ਮੁੜ ਕੇ। ਬੀ ਲਾਉਣਾ ਤੇ ਆਹ ਰੱਸੀ ਹੈ ਕਣਕ ਦੀਆਂ ਪੰਡਾਂ ਬੰਨਣ ਵਾਲੀ, ਇਹਦੇ ਉੱਤੋਂ ਦੀ ਤਾਂ ਚੜ ਗਈ। ਕੋਈ ਲੋੜ ਹੀ ਨਹੀਂ, ਰੁਪਈਆ ਇੱਕ ਵਾਰੀ ਲਾਉਣੇ ਹਾਂ, ਮੁੜ ਕੇ ਉਹ ਜਿਵੇਂ ਪੱਟ ਤੇ ਡਲੇ ਐਂ ਕਰਕੇ ਤੇ ਫੇਰ ਉਧਰ ਲਾ ਦਾਂਗੇ। ਅਗੇਤੀਆਂ ਹੋ ਗਈਆਂ ਉਹ ਪਿੱਛੇ।